ਨਾ ਨਾ ਕਰੀ ਤੇ ਨਾ ਨਾ ਕਰੀ ਤੇ ਜਬ ਤੂੰ ਤਨਾ ਆਵੇਂ ਜ ਨਾ ਕਰਾਂ ਰੱਖੀ ਸਤਿ ਵਰਕੀ ਸਤਸਾਪ ਦਵਰ ਕੋ ਲਾਈ ਕੋ ਰਿਖੇ ਤੇ ਦੋਸਤ ਮਨ ਬਾ ਨਾਸੋ ਤੋਸ ਫਤ ਦੀ ਤਿਰਵਾਉ ਪ੍ਰਾਪ ਸਰਣੇ ਤਾਨੁ ਗਜਾਈ ਸੁਖ ਸਾਰਨ ਦੇ ਗਾਈ ਨਾਰਿ ਨ ਪ੍ਰਾਪ ਸਰਣੇ ਜਨ ਸੁਬਲੇ ਤਸਾੰਦ ਫਿਰਾਈ ਨਾਰੇ ਪ੍ਰਾਪ ਸਰਾਈ ਜੇ ਸਭਨੇ ਰੂਹ ਮਰਤਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ